ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚ ਰਹੇ ਨੇ ਤੇ ਆਓ ਕਰਦੇ ਹਾਂ ਗੱਲਬਾਤ।
ਉਹ ਆਮ ਆਦਮੀ ਪਾਰਟੀ ਇੱਥੇ ਲੁੱਟਣ ਆਈ ਸੀ ਤੇ ਆਪਣੇ ਲੁੱਟਣ ਦਾ ਕੰਮ ਕਰ ਰਹੀ ਹੈ।
ਜੀ ਜੀ।
ਨਾ ਪੰਜਾਬ ਦੀ ਉਹ ਪਾਰਟੀ ਹੈ, ਨਾ ਉਹਨਾਂ ਦੇ ਦਿਲ 'ਚ ਪੰਜਾਬ ਵਾਸਤੇ ਕਦਰ ਹੈ।
ਬਾਦਲ ਸਾਹਿਬ, ਜਿਵੇਂ ਗੁੱਟੀਆਂ ਭਰ ਭਰ ਤੁਸੀਂ ਦੇ ਜਾਂਦੇ ਹੋ, ਬੜਾ ਵੱਡਾ ਜਿਗਰਾ ਚਾਹੀਦਾ।
ਯਾਰ ਆਹ ਸੇਵਾ ਹੈ, ਜਦੋਂ ਲੋਕਾਂ ਦੇ ਬਹੁਤ ਦੁੱਖ ਚੱਲ ਰਿਹਾ ਹੈ।
ਚੱਲ ਰਹੀ ਹੈ, ਜੀ ਜੀ।
ਜੇ ਮੈਂ ਤਾਂ ਕਹਿੰਦਾ ਜਿਹਦੇ ਕੋਲੇ ਜਿੰਨਾ ਵੀ ਸਾਧਨ ਹੈ, ਉਹ ਮਦਦ ਕਰੋ।
ਜੀ ਜੀ।
ਮੋਦੀ ਦੀ ਫੇਰੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਦੇਖੋ, ਕੁਛ ਦੇ ਕੇ ਨਹੀਂ ਗਏ, ਸੋਲਾਂ ਸੌ ਕਰੋੜ ਕੁਛ ਵੀ ਨਹੀਂ ਹੈ।
ਜੀ ਜੀ।
ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਅਸੀਂ ਮੰਗ ਕਰਦੇ ਸੀ, ਕਿਉਂਕਿ ਆਹ ਸੂਬਾ ਉਹ ਹੈ ਜਿਹਨੇ ਪੂਰੇ ਦੇਸ਼ ਨੂੰ ਅੰਨ ਦਿੱਤਾ ਹੈ, ਦੇਸ਼ ਨੂੰ ਬਚਾਇਆ ਹੈ।
ਜੀ ਜੀ। ਜੀ ਜੀ। ਜੀ ਜੀ।
ਸੋ ਅੱਜ ਲੋੜ ਹੈ ਦੇਸ਼ ਨੂੰ ਵੀ ਪੰਜਾਬ ਨਾਲ ਖੜਨ ਦੀ।
ਬਾਦਲ ਸਾਹਿਬ, ਮਿੱਟੀ ਨਹੀਂ ਚੱਕਣ ਦਿੰਦੇ ਸੀ ਪਹਿਲਾਂ, ਹੁਣ ਕਹਿੰਦੇ ਚੱਕ ਲਓ। ਜੇ ਜੇ ਇੱਕ ਚੀਜ਼ ਨਾ ਹੁੰਦੀ ਤੇ ਤਾਂ ਵੀ ਪਰਿਵਾਰ ਬਚ ਜਾਂਦੇ।
ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਕੋਲ ਪਿਆ ਹੈ ਡਿਜ਼ਾਸਟਰ ਵਾਸਤੇ, ਪਰ ਅਫਸੋਸ ਇਸ ਗੱਲ ਦਾ ਇਹਨਾਂ ਨੇ ਦਿਖਾਇਆ ਹੀ ਨਹੀਂ, ਦਿੱਤਾ ਹੀ ਨਹੀਂ ਪੰਜਾਬ ਨੂੰ।
ਜੀ ਜੀ।
ਜੇ ਤੁਹਾਡੀ ਸਰਕਾਰ ਆਉਂਦੀ ਤਾਂ ਕੀ ਉਪਰਾਲਾ ਹੋਊਗਾ ਤੁਹਾਡਾ?
ਅਸੀਂ ਸਾਰਾ ਨਹਿਰੀਕਰਨ ਕਰਾਂਗੇ ਅਸੀਂ ਜਿਹੜੀ ਜ਼ਮੀਨਾਂ ਕੱਚੀਆਂ ਪੱਕੀਆਂ ਕਰਾਂਗੇ।
ਜੀ ਜੀ। ਜੀ ਜੀ।
ਇੱਕ ਬੂੰਦ ਗੰਦਾ ਪਾਣੀ ਨ- ਦਰਿਆਵਾਂ 'ਚ ਨਹੀਂ ਪੈਣ ਦੇਵਾਂਗੇ।
ਉਹ ਤੇਰੀ ਬੱਸ ਕਿੱਥੇ? ਸਾਨੂੰ ਪੰਦਰਾਂ ਵੀਹ ਦਿਨ ਦੇ ਦੇ, ਤੇਰੇ ਪੱਥਰ ਰੱਖ ਕੇ
ਉਹਦਾ ਤੇ ਝਾੜੂ ਵਾਲੇ ਪਤਾ ਨਹੀਂ ਕਿੱਧਰ ਰੱਖੀ ਬੈਠੇ।
ਅੱਛਾ।
ਪੰਜ ਹਜ਼ਾਰ ਡੀਜ਼ਲ ਕੱਲ ਜਾਂ ਪਰਸੋਂ ਤੁਹਾਡੇ ਕੋਲ ਡੀਜ਼ਲ ਆ ਜਾਊਗਾ। ਉਹਦੇ ਬਾਅਦ ਜੇ ਚਾਰੇ ਦੀ ਲੋੜ ਹੈ, ਉਹ ਵੀ ਭੇਜ ਦੂੰਗਾ ਤੁਹਾਨੂੰ। ਜੇ ਉਹਦੇ ਬਾਅਦ ਅਸੀਂ ਜੇ ਤੁਸੀਂ ਪੱਧਰੀ ਪੁੱਧਰੀ ਜ਼ਮੀਨ ਕਰਨੀ ਹੈ, ਉਦੋਂ ਫਿਰ ਉਦੋਂ ਫਿਰ ਮੈਂ ਡੀਜ਼ਲ ਦੇ ਦੂੰਗਾ।
ਉਹ ਤਾਂ ਜੀ ਉੱਥੋਂ ਦਾ ਕੋਈ ਨਹੀਂ ਅੱਪੜਦਾ ਇਹਨਾਂ ਦਾ।
ਨਹੀਂ, ਮੈਂ ਉੱਥੇ ਜਾ ਕੇ ਆਇਆ।
ਨਹੀਂ, ਤੁਸੀਂ
ਆਪਾਂ ਉਦਣ ਆਏ ਤੁਹਾਨੂੰ ਮਿਲੇ ਤੋਂ ਆਲੀ ਗਏ ਜੀ,
ਤੁਸੀਂ ਜਲੰਧਰ ਤੇ ਹੀ ਰਹੇ।
ਅੱਛਾ।
ਤੇ ਇੱਧਰ ਨਹੀਂ ਆਏ ਤੁਸੀਂ।
ਅੱਛਾ, ਤੁਹਾਨੂੰ ਅਸੀਂ ਚਾਰਾ ਵੀ ਭੇਜਾਂਗੇ, ਤੂੜੀ ਵੀ ਭੇਜਾਂਗੇ ਤੁਸੀਂ, ਪਰ ਤੁਸੀਂ ਦੱਸ ਦਿਓ ਰਿਕੁਆਇਰਮੈਂਟ ਕੀ ਹੈ।
ਠੀਕ ਹੈ।
ਜਦੋਂ ਸਿਲਟ ਥੱਲੇ ਗਿਆ, ਪਾਣੀ ਥੱਲੇ ਗਿਆ, ਤੇ ਉਦੋਂ ਅਸੀਂ ਡੀਜ਼ਲ ਦੀ ਵੀ ਸੇਵਾ ਕਰਾਂਗੇ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹੁਸਨੀ ਜੰਦਰ। ਇਸ ਟਾਈਮ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਰੋਕਣ ਵਾਲੇ ਵੀ ਖੜੇ ਹਾਂ, ਜਿੱਥੇ ਤਾਂ ਕਾਫੀ ਲੋਕ ਸਮਾਜ ਸੇਵੀ ਲੱਗੇ ਹੋਏ ਨੇ। ਤਾਂ ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚ ਰਹੇ ਨੇ ਤੇ ਆਓ ਕਰਦੇ ਹਾਂ ਗੱਲਬਾਤ। ਤੁਸੀਂ ਦੇਖ ਸਕਦੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਪਹੁੰਚ ਚੁੱਕੇ ਨੇ, ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ।
ਤੇ ਪੰਜ ਹਜ਼ਾਰ ਨਾਲ ਤੇ ਦਿਹਾੜੀਆਂ ਤੇ ਹੁੰਦੀਆਂ ਨੇ ਪੰਜ ਲੱਖ।
ਹਾਂਜੀ।
ਤੇ ਜੋ ਤੁਸੀਂ ਕਿਰਪਾ ਕਰਨੀ ਕਰ ਦਿਓ।
ਤੁਸੀਂ ਦੱਸੋ ਚਾਹੁੰਦੇ।
ਅਸੀਂ ਤਾਂ ਚਾਹੁੰਦੇ ਪੰਜ ਲੱਖ ਰੁਪਈਆ ਦੇ ਦਿਓ।
ਮੈਂ ਐ ਕਰਦਾ ਤੁਹਾਨੂੰ
ਹਾਂਜੀ। ਹੀਰੋ ਸਾਹਿਬ ਕੋਲ ਰੱਖ ਦਿਓ।
ਇਹਨੂੰ ਆਪਾਂ ਇਹ ਕਰੀਏ ਪ੍ਰਧਾਨ ਜੀ, ਦਾ ਡੀਜ਼ਲ ਦੇ ਦਈਏ ਜੀ ਪੰਜ ਸੌ ਲੀਟਰ ਜੀ।
ਪੰਜ ਸੌ ਲੀਟਰ ਨਹੀਂ।
ਚਲੋ ਹਜ਼ਾਰ ਲੀਟਰ ਡੀਜ਼ਲ ਦੇ ਦਿਓ ਜੀ।
ਉਹ ਨਹੀਂ ਜੀ, ਨਹੀਂ।
ਹਾਂਜੀ।
ਘੱਟੋ ਘੱਟ ਹਜ਼ਾਰ ਤਾਂ ਦਿਓ ਕਿ ਦਸ ਨਹੀਂ।
ਉਹਦਾ ਫਿਰ ਬਾਅਦ ਚ ਆਪਾਂ ਲੈ ਲਾਂਗੇ ਜੋ ਪੈਲੀਆਂ ਪੱਧਰ ਕਰਨੀਆਂ ਹੋਈਆਂ ਜੀ।
ਨਹੀਂ, ਅੱਜ ਇਹਨਾਂ ਲੈਣਾ ਹੈ।
ਓਏ ਸਰਦਾਰ ਜੀ, ਤੁਹਾਨੂੰ ਪੰਜ ਹਜ਼ਾਰ ਲੀਟਰ ਡੀਜ਼ਲ ਦੇ ਦੇਵਾਂਗੇ।
ਹਾਂ।
ਨਹੀਂ ਤੇ ਦੋ ਲੱਖ ਰੁਪਇਆ ਮੈਂ ਹੁਣ ਫੜਾ ਜਾਣਾ।
ਮਿਹਰਬਾਨੀ।
ਆ ਲੈ ਦੋ ਲੱਖ।
ਤੇ ਤਿੰਨ ਇਹਨਾਂ ਨੂੰ ਦੇ ਦਿਓ ਸਾਡਾ।
ਕਿਹੜਾ?
ਹੀਰੋ ਸਾਹਿਬ ਨੂੰ।
ਨਹੀਂ, ਡੀਜ਼ਲ ਹੀ ਆਊਗਾ ਜੀ।
ਡੀਜ਼ਲ ਆਊਗਾ ਪੰਜ ਹਜ਼ਾਰ।
ਚਲੋ, ਮਿਹਰਬਾਨੀ, ਮਿਹਰਬਾਨੀ।
ਅੱਛਾ, ਇਹਨਾਂ ਕੋਲੇ ਰੱਖ ਦਿਓ ਲੈ ਲਾਂਗੇ।
ਯਾਰ, ਬਸ ਹੁਣ ਗੱਲ ਗੱਲ ਮੁੱਕ ਗਈ ਚਿਰ।
ਤੁਹਾਨੂੰ ਪੰਜ ਹਜ਼ਾਰ ਲੀਟਰ ਕੱਲ ਜਾਂ ਪਰਸੋਂ ਤੱਕ ਪਹੁੰਚਾਓ।
ਠੀਕ ਹੈ ਜੀ, ਮਿਹਰਬਾਨੀ।
ਠੀਕ ਹੈ, ਪੰਜ ਹਜ਼ਾਰ ਲੀਟਰ।
ਹੀਰੋ ਸਾਹਿਬ ਕੋਲੇ ਪਹੁੰਚਾ ਦਿਓ।
ਅੱਛਾ,
ਹੀਰੋ ਸਾਹਿਬ, ਮੈਂ ਕਹਿੰਦਾ ਹੀਰੋ ਸਾਹਿਬ ਕੋਲ ਪਹੁੰਚਾ ਦਿੰਦੇ ਆ।
ਠੀਕ ਹੈ ਜੀ।
ਤੁਹਾਨੂੰ ਨਾਲ ਦੇ ਨਾਲ ਪਹੁੰਚਾ ਦੇਣਗੇ।
ਠੀਕ ਹੈ ਜੀ।
ਕੋਈ ਨਹੀਂ, ਪਹੁੰਚੇਗਾ ਜੀ ਸਾਨੂੰ।
ਇਹ ਇੱਕ ਸਰ ਬੇਨਤੀ ਹੈ।
ਅੱਛਾ, ਬੇਨਤੀ ਹੈ।
ਬਾਦਲ ਸਾਹਿਬ, ਇੱਕ ਗੱਲ ਸੁਣਿਓ, ਇੱਥੋਂ ਸਾਹਮਣੇ ਇੱਕ ਨਾ ਸਾਡੇ ਨੋਚ ਸੀ ਪੁਰਾਣੀ, ਉੱਥੇ ਅਸੀਂ ਅੱਜ ਪਹੁੰਚ ਨਹੀਂ ਸਕਦੇ।
ਹਾਂ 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 ਹਾਂ
ਉਹ ਤੇਰੀ ਬੱਸ ਕਿੱਥੇ, ਸਾਨੂੰ ਪੰਦਰਾਂ ਵੀਹ ਦਿਨ ਦੇ ਦੇ, ਅਸੀਂ ਉਹਦੇ ਤੇ ਪੱਥਰ ਰੱਖ ਕੇ ਆਪਦੇ
ਉਹਦਾ ਤੇ ਝਾੜੂ ਵਾਲੇ ਪਤਾ ਨਹੀਂ ਕਿੱਧਰ ਰੱਖੀ ਪਈ।
ਕਿੱਥੋਂ ਮੰਗਵਾ ਲੈ ਯਾਰ, ਕਿੱਥੋਂ ਮੰਗਵਾ ਲੈ?
ਅੱਛਾ, ਤੇ ਇੱਕ ਇੱਥੇ ਸਾਡੇ ਬਰਾਦਰੀ ਰਾਮ ਸਿੰਘ, ਉਹਨਾਂ ਤੁਹਾਡੇ ਨਾਲ ਗੱਲ ਕਰਨੀ।
ਹਾਂ। ਹਾਂ, ਦੱਸੋ ਦੱਸੋ।
ਉਹ ਕਸ਼ਮੀਰ
ਹਾਂ ਬਾਦਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ।
ਇਹ ਤੁਹਾਡੇ ਕੋਈ ਲੱਭ, ਮੈਂ ਲਵਪ੍ਰੀਤ ਦਾ ਤਾਇਆ ਜੀ।
ਅੱਛਾ ਜੀ।
ਹਾਂ, ਜਿਹੜਾ ਯੂਨੀਵਰਸਿਟੀ ਦਾ।
ਹਾਂ, ਹਾਂ,
ਹਾਂਜੀ, ਤੇ ਸਾਡੇ ਉਹ ਪਾਰੋਂ ਬੰਨ ਟੁੱਟੇ ਹੋਏ ਆ।
ਆਜੋ।
ਖਲੋ ਜਾਓ, ਮੈਨੂੰ ਚੰਗੀ ਤਰ੍ਹਾਂ ਸਮਝਾ।
ਇੱਕ ਮਿੰਟ, ਇੱਕ ਮਿੰਟ।
ਗੱਲ
ਗੱਲ ਜੀ,
ਗੱਲ
ਮੈਂ ਗੱਲ
ਆ ਲੈ ਲਓ ਵੀ ਫੋਟੋ। ਅੱਛਾ, ਇੱਕ ਬਾਤ
ਹਾਂਜੀ।
ਗਲਤ ਨੁਕਸਾਨ
ਮੇਰੀ ਗੱਲ ਸੁਣੋ ਮੇਰੀ, ਅੱਛਾ, ਮੇਰੀ ਗੱਲ ਸੁਣੋ।
ਮਣੇ ਅਮਨ ਗੱਲ ਯਾਰ ਵਾਰੀ ਨਾ ਕਰੋ।
ਮੇਰੀ ਗੱਲ ਸੁਣੋ, ਦੋ ਲੱਖ ਰੁਪਏ ਦੇ ਚੁੱਕੇ ਆ। ਪੰਜ ਹਜ਼ਾਰ ਡੀਜ਼ਲ ਕੱਲ ਜਾਂ ਪਰਸੋਂ ਤੁਹਾਡੇ ਕੋਲ ਡੀਜ਼ਲ ਆ ਜਾਊਗਾ, ਪੰਜ ਹਜ਼ਾਰ ਲੀਟਰ।
ਠੀਕ ਹੈ, ਮਿਹਰਬਾਨੀ।
ਹਾਂਜੀ, ਉਹਦੇ ਬਾਅਦ ਜੇ ਚਾਰੇ ਦੀ ਲੋੜ ਹੈ, ਉਹ ਵੀ ਭੇਜ ਦੂੰਗਾ ਤੁਹਾਨੂੰ। ਜੇ ਉਹਦੇ ਬਾਅਦ ਅਸੀਂ ਜੇ ਤੁਸੀਂ ਪੱਧਰੀ ਪੁੱਧਰੀ ਜ਼ਮੀਨ ਕਰਨੀ ਹੈ, ਉਦੋਂ ਫਿਰ ਉਦੋਂ ਫਿਰ ਮੈਂ ਡੀਜ਼ਲ ਦੇ ਦੂੰਗਾ ਤੁਹਾਨੂੰ।
ਉਹ ਤਾਂ ਜੀ
ਉਦੋਂ ਡੀਜ਼ਲ ਹਾਂਜੀ।
ਅੱਛਾ, ਇੱਕ ਇੱਕ ਬੇਨਤੀ ਹੋ ਰਿਹਾ ਸੀ। ਇੱਕ ਤਾਂ ਇਹ ਬੰਦੇ ਤੁਹਾਨੂੰ ਮਿਲਣਾ ਆ।
ਹਾਂਜੀ।
ਇਹਨਾਂ ਦਾ ਪਿੰਡ ਆ ਫਿਰੋਜ਼ਪੁਰ ਚ ਤੇ ਹੈਗਾ ਦਰਿਆਓਂ ਪਾਰ ਇੱਥੋਂ ਸਾਹਮਣੇ।
ਹਾਂ ਹਾਂ
ਉਧਰੋਂ ਜਲੰਧਰ ਵਾਲੇ ਵੀ ਇੱਧਰ ਵੀ ਆਉਂਦਾ ਤੇ ਇੱਧਰੋਂ ਆਪਣਾ ਵੀ ਜਾਂਦਾ।
ਅੱਛਾ।
ਤੇ ਇਹਨਾਂ ਦਾ ਬੰਨ ਦੇ ਅੰਦਰ ਹੈਗਾ ਹੀ ਬੰਨ ਗਿਆ ਟੁੱਟ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਉੱਥੇ ਗੇੜਾ।
ਹਾਂ ਹਾਂ ਤੁਸੀਂ ਨਹੀਂ, ਤੁਹਾਡਾ ਅਸੈਂਬਲੀ ਹਲਕਾ ਕਿਹਦਾ ਹੈ?
ਅਸੈਂਬਲੀ ਹਲਕਾ ਫਿਰੋਜ਼ਪੁਰ ਦਾ।
ਜੀਰਾ ਜੀਰੇ। ਜੀਰਾ ਸਾਹਿਬ ਕਿੱਥੇ ਹੈ? ਇੱਧਰ ਆਓ ਯਾਰ ਅੱਗੇ। ਇੱਕ ਤੁਸੀਂ ਅੱਗੇ ਆਓ।
ਜੀ
ਮਾਸੂ ਆ।
ਆ ਆ ਤੁਸੀਂ ਜੀਰਾ ਸਾਹਿਬ।
ਹਾਂਜੀ, ਮੈਨੂੰ ਨਾਮ ਹੈ ਜੀ, ਮੈਂ ਜਾਣਦਾ।
ਅੱਛਾ, ਜੇ ਤੁਹਾਨੂੰ ਇੱਕ ਹੋਰ ਗੱਲ ਹੈ, ਮੈਂ ਜਿਹੜਾ ਕਰਨ ਲੱਗਿਆ, ਇੱਕ ਤਾਂ ਤੁਹਾਨੂੰ ਅਸੀਂ ਜੇ ਤੁਸੀਂ ਦੁੱਖ ਖੇਤਾਂ ਨੂੰ ਵਾਹੁਣ ਵੂਹਣ ਲੱਗੇ, ਉਸ ਟਾਈਮ ਮਦਦ ਕਰ ਦਾਂਗੇ ਡੀਜ਼ਲ। ਆਹ ਤੁਹਾਡੇ ਬੰਦ ਬੁੰਦ ਵਾਸਤੇ।
ਨਹੀਂ, ਉਹ ਉਹ- ਉਹ ਸਾਡਾ ਬੰਨ ਹੀ ਟੁੱਟਾ ਉੱਥੇ ਜੀ।
ਮੈਂ ਉਹ ਕਹਿਣਾ ਨਾ, ਤੁਸੀਂ ਜੀਰਾ ਸਾਹਿਬ ਨੂੰ ਦੱਸ ਦਿਓ।
ਇਹ ਸਾਡਾ ਸੁਲਤਾਨਪੁਰ ਚ ਆ ਇੱਕ ਨਾਲ।
ਨਹੀਂ ਅਸੈਂਬਲੀ ਹਲਕਾ ਕੌਣ, ਕਿਹੜਾ?
ਬਾਬਾ ਜੀ, ਪਹਿਲੋਂ ਜੇ
ਅਸੈਂਬਲੀ ਹਲਕਾ ਇਹੋ ਹੀ ਆ ਜੀ।
ਹਾਂਜੀ, ਤੁਸੀਂ ਪਰਸੋਂ ਹੋ ਕੇ ਗਏ ਬਾਰਾਪੁਰ ਬੰਨ ਤੇ ਜੀ।
ਹਾਂ, ਹਾਂ,
ਉਹ ਤੁਸੀਂ ਟਰੈਕਟਰ ਤੇ ਬੈਠ ਕੇ ਆਏ ਹੋ, ਉਹੀ ਪਿੰਡ ਹੈ ਜੀ ਉੱਥੇ ਨਾਲ, ਉਹੀ ਬਣ ਜਾਂਦਾ ਜੀ।
ਅੱਛਾ।
ਸੇਮ ਬੰਨ ਹੈ ਜੀ।
ਉੱਥੋਂ ਦਾ ਕੋਈ ਨਹੀਂ ਅੱਪੜਦਾ ਇਹਨਾਂ ਦਾ।
ਨਹੀਂ, ਮੈਂ ਉੱਥੇ ਜਾ ਕੇ ਆਇਆ।
ਨਹੀਂ, ਤੁਸੀਂ ਪੜਦੇ।
ਦਾਰਾਪੁਰ ਤੇ ਗਏ ਜੀ।
ਓਏ ਉਦਣ ਆਏ ਤੁਹਾਨੂੰ ਮਿਲੇ, ਤੁਸੀਂ ਆਲੀ ਗਏ ਜੀ, ਤੁਸੀਂ ਜਲੰਧਰ ਤੋਂ ਹੀ ਰਹੇ ਜੀ, ਤੇ ਇੱਧਰ ਨਹੀਂ ਆਏ ਤੁਸੀਂ।
ਹਾਂ ਹਾਂ, ਅੱਛਾ ਅੱਛਾ, ਕੋਈ ਯਾਰ ਮੈਂ ਪਤਾ ਹੀ ਲੱਗਦਾ ਨਾ ਹੁਣ।
ਉੱਥੇ ਰਸਤਾ ਨਹੀਂ ਚੱਲਦਾ ਨਹੀਂ, ਪਾਣੀ ਖੜਾ ਜੀ ਉੱਥੇ, ਆਏ ਨਹੀਂ ਸਕਦੇ।
ਚਲੋ ਕੋਈ ਨਹੀਂ, ਉੱਥੇ ਜਾਂਦਾ।
ਚਲੋ ਹੁਣ ਅਸੀਂ ਕੀ ਕਰਾਂਗੇ ਤੁਹਾਨੂੰ?
ਇਹਨਾਂ ਨੂੰ ਕੀ
ਇੱਕ ਤਾਂ ਜੇ ਜਦੋਂ ਉਦੋਂ ਉਹਨਾਂ ਵਾਸਤੇ ਤੁਸੀਂ ਜੇ ਉੱਥੇ ਕੋਈ ਕਮੇਟੀ ਹੈ ਜਾਂ ਕੁਛ ਹੈ?
ਹਾਂਜੀ, ਕਮੇਟੀ ਸਾਡੀ ਆ ਬਣ ਬਣ।
ਆਇਆ ਤੁਸੀਂ ਜੀਰਾ ਸਾਹਿਬ ਇਹਨਾਂ ਨੂੰ ਪੁੱਛ ਲਓ ਕਮੇਟੀ ਨੂੰ ਕੀ ਚਾਹੀਦਾ, ਤੁਸੀਂ ਮੈਨੂੰ
ਠੀਕ ਹੈ ਜੀ, ਠੀਕ ਹੈ ਪ੍ਰਧਾਨ,
ਸਾਨੂੰ ਵੱਧ ਤੋਂ ਵੱਧ ਤੇਲ
ਟੈਲੀਫੋਨ ਕਰ ਦਿਓ, ਮੈਂ ਭੇਜ
ਠੀਕ ਹੈ ਪ੍ਰਧਾਨ।
ਦਿਓ
ਮੈਂ ਉਹ ਤੇਲ ਭੇਜ ਦੂੰਗਾ। ਤੁਸੀਂ ਇਹਨਾਂ ਨੂੰ ਜੀਰਾ ਸਾਹਿਬ ਨੂੰ ਤੁਸੀਂ ਬਹਿ ਕੇ ਦੱਸ ਦਿਓ ਆ, ਮੈਨੂੰ ਕੱਲ ਦੱਸ ਦੇਣਗੇ, ਕਿਉਂਕਿ ਹੁਣ ਤਾਂ ਲੇਟ ਹੋ ਗਏ।
ਤੇ ਆਪ ਮਿਹਰਬਾਨੀ।
ਤੁਸੀਂ ਇੱਕ ਮੈਂ ਮੈਂ ਜਿਹੜਾ ਦੱਸਣ ਲੱਗਿਆ ਤੁਹਾਨੂੰ, ਅਸੀਂ ਚਾਰਾ ਵੀ ਭੇਜਾਂਗੇ, ਤੂੜੀ ਵੀ ਭੇਜਾਂਗੇ, ਤੁਸੀਂ ਪਰ ਤੁਸੀਂ ਦੱਸ ਦਿਓ ਰਿਕੁਆਇਰਮੈਂਟ ਕੀ ਹੈ।
ਠੀਕ ਹੈ, ਠੀਕ ਹੈ, ਇਹਨਾਂ ਨੂੰ ਦੱਸ
ਜਦੋਂ ਜਦੋਂ ਤੁਹਾਡੇ ਖੇਤਾਂ 'ਚ ਸਿਲਟ ਆ ਗਈ ਹੈ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ
ਸੋ ਜਦੋਂ ਸਿਲਟ ਆਈ ਹੈ, ਜਦੋਂ ਪਾਣੀ ਥੱਲੇ ਗਿਆ, ਮੈਨੂੰ ਦੱਸ ਦਿਓ।
ਅਕਾਲੀ ਦਲ ਜਿੰਦਾਬਾਦ ਸਰਕਾਰ।
ਇੱਕ ਮਿੰਟ ਯਾਰ, ਇੱਕ ਮਿੰਟ। ਜਦੋਂ ਜਦੋਂ ਸਿਲਟ ਥੱਲੇ ਗਿਆ, ਜਦੋਂ ਸਿਲਟ ਥੱਲੇ ਗਿਆ, ਪਾਣੀ ਥੱਲੇ ਗਿਆ, ਤੇ ਉਦੋਂ ਅਸੀਂ ਡੀਜ਼ਲ ਦੀ ਵੀ ਸੇਵਾ ਕਰਾਂਗੇ ਤੁਹਾਡੇ ਵਾਸਤੇ।
ਮਿਹਰਬਾਨੀ।
ਤੇ ਟਰੈਕਟਰ ਦੀ ਲੋੜ ਪੈ ਜੀਰਾ ਸਾਹਿਬ ਦੱਸ ਦਿਓ, ਫਰੀਦਕੋਟ ਦੇ ਇਧਰੋਂ ਟਰੈਕਟਰ ਮੰਗਾ ਲਾਂਗੇ ਆਪਾਂ।
ਜ਼ਰੂਰ ਜੀ।
ਇੱਕ ਮੈਂ ਤੁਹਾਨੂੰ ਦੱਸ ਦਵਾਂ, ਜੇ ਪ੍ਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਆਉਂਦੀ ਹੈ, ਆ ਸਾਰਾ ਆ ਜਿਹੜਾ ਬੰਦ ਹੈ ਨਾ, ਆ ਕੰਕਰੀਟ ਸੀਮੈਂਟ ਦਾ ਨਹਿਰੀਕਰਨ ਵਾਂਗੂ ਕਰਾਂਗੇ।
ਇੱਕ ਬੇਨਤੀ ਕਰਨੀ ਹੈ ਸਰ, ਤੁਹਾਡੀ ਸਰਕਾਰ ਵੇਲੇ ਨਾ ਇੱਧਰ ਦੀਆਂ ਜ਼ਮੀਨਾਂ ਸਾਰੀਆਂ ਪੱਕੀਆਂ ਹੋਈਆਂ ਸੀ ਸਾਡੀਆਂ।
ਹਾਂਜੀ, ਹਾਂ ਹਾਂ,
ਉਦੋਂ ਬਾਅਦ 'ਚ ਜਦੋਂ ਕਾਂਗਰਸ ਸਰਕਾਰ ਆਈ, ਉਹਨਾਂ ਨੇ ਸਾਰੀਆਂ ਤੋੜਤੀਆਂ।
ਵਧੀਆ।
ਠੀਕ ਹੈ ਜੀ। ਉਦੋਂ ਬਾਅਦ ਫਿਰ ਆਪਣੀ ਆਈ ਗਰਦੌਰੀਆਂ ਹੈਗੀਆਂ ਸੀ, ਸਾਨੂੰ ਮੁਆਵਜ਼ਾ ਤੁਹਾਡੀ ਸਰਕਾਰ ਵੇਲੇ ਮਿਲਦਾ ਰਿਹਾ।
ਪਹਿਲੀ ਸਰਕਾਰ, ਮੈਂ ਤੁਹਾਨੂੰ ਅੱਜ ਦੱਸਾਂ, ਪਹਿਲੀ ਮੀਟਿੰਗ ਤੁਸੀਂ ਸਰਕਾਰ ਬਣਾ ਦਿਓ,
ਹਾਂਜੀ ਹਾਂਜੀ
ਬਣ ਗਈ ਜੀ ਸਰਕਾਰ,
ਸਾਰੀਆਂ ਪੱਕੀ ਪੱਕੀ ਕਰੂੰਗਾ ਮੈਂ, ਪੱਕੀ ਕਰੂੰਗਾ। ਨਾਲ ਹੀ ਗੱਲ ਹੈ ਆ, ਤੁਹਾਡੀ ਗੱਲ ਸਹੀ ਹੈ।
ਹਾਂਜੀ ਹਾਂਜੀ
ਵੱਡੇ ਪਾਲ ਸਾਹਿਬ ਤਾਂ ਉਹ ਮੁਆਵਜ਼ਾ ਦਿੰਦੇ ਸੀ
ਹਾਂਜੀ,
ਹਾਂਜੀ,
ਜੇ ਤੁਹਾਡੀ ਜਿਹਦੇ ਭਾਵੇਂ ਜਦੋਂ ਵਾਹੁੰਦਾ ਸੀ।
ਸਾਨੂੰ ਮਿਲਦਾ ਰਿਹਾ ਜੀ, ਮਿਲਦਾ
ਹਾਂ,
ਅਸੀਂ ਲੱਗੇ ਰਹੇ ਹਾਂ।
ਜਰ ਆਪਣੀ ਸਰਕਾਰ ਆਈ, ਸਾਨੂੰ ਮੁਆਵਜ਼ਾ ਮਿਲਦਾ ਰਿਹਾ।
ਹੁਣ ਵੀ ਹੁਣ ਵੀ ਆਪਾਂ ਜ਼ੋਰ ਲਾਵਾਂਗੇ,
ਬਾਰਾਂ ਹਜ਼ਾਰ ਮਿਲਦਾ, ਹੁਣ ਛਿਆਹਠ ਸੌ ਦਿੰਦੇ ਆ।
ਹਾਂਜੀ,
ਜੇ ਨਹੀਂ ਦਿੰਦੇ ਮੈਨੇ ਇਹਨਾਂ ਨੇ ਦੇਣਾ ਨਹੀਂ।
ਨਹੀਂ ਦੇਣਾ ਜੀ, ਮਿਲਿਆ ਹੀ ਨਹੀਂ ਉਦੋਂ ਤਾਂ।
ਹਾਂ ਹਾਂ, ਪਿਛਲੀ ਵਾਰ ਵੀ ਨਹੀਂ ਦਿੱਤਾ, ਹੁਣ ਨਹੀਂ ਦਿੱਤਾ।
ਹਾਂਜੀ, ਨਹੀਂ ਦਿੱਤਾ।
ਚਲੋ ਜੇ ਲੋੜ ਪਈ ਮੋਰਚਾ ਮੋਰਚਾ ਲਾਉਣਾ ਪਏ ਤਾਂ ਆਪਾਂ ਕਰ ਲਾਂਗੇ।
ਕਾਂਗਰਸ ਦੀ ਸਰਕਾਰ ਵੇਲੇ ਠੀਕ ਹੈ ਜੀ।
ਓਏ ਅਸੀਂ ਤਿਆਰ ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ।
ਕਰਾਓ ਕਰਾਓ।
ਪ੍ਰਧਾਨ ਜੀ, ਇੱਕ ਹੋਰ ਨਿੱਕੀ ਜਿਹੀ ਗੱਲ ਹੈ ਜੀ, ਇੱਕ ਮਿੰਟ ਗੱਲ ਸੁਣ ਲੈਣ ਦਿਓ ਯਾਰ। ਬਾਪਾ, ਇਹ ਸਾਡੇ ਨਾ ਪਿੰਡ ਦੇ ਵੱਡੀਆਂ ਚੱਕੀਆਂ ਦੇ, ਮੈਂ ਸਰਦਾਰ ਮੋਹਨ ਸਿੰਘ ਦਾ ਬੇਟਾ ਜੀ, ਵੱਡੀਆਂ ਚੱਕੀਆਂ ਦੇ ਸਾਡੇ ਨਾ ਹੈੱਡ ਗ੍ਰੰਥੀ ਆ ਸ਼੍ਰੀ ਬੇਰ ਸਾਹਿਬ ਜੀ, ਤੇ ਉਹਨਾਂ ਨੂੰ ਆਪਾਂ ਸਿੰਘ ਸਾਹਿਬ ਬਣਾਈਏ ਜੀ।
ਹਾਂ ਉਹ ਯਾਰ ਮੈਨੂੰ ਕਿਸ ਟਾਈਮ ਮਿਲਾ ਦਿਓ।
ਠੀਕ ਹੈ ਜੀ।
ਓਏ ਇੱਥੇ ਰਾਤ ਸਿੰਘ ਭਾਈਚਾਰਾ ਬੈਠਾ ਸੀ, ਕੋਈ ਗੱਲ ਅੱਗੇ ਲਾ ਦਿਓ।
ਇਹ ਬਾਦਲ ਸਾਹਿਬ ਦੱਸੋ ਤੁਹਾਨੂੰ ਕੁਛ।
ਹੀਰੋ ਸਾਹਿਬ
ਇੱਧਰ ਦੀ ਆਇਆ।
ਜਿਹੜੀਆਂ ਕੱਚੀਆਂ ਜ਼ਮੀਨਾਂ ਹੋਈਆਂ ਭਾਈ ਚੁੱਪ ਕਰਾਓ, ਸਰਕਾਰ ਬਣਾ ਦਿਓ, ਪਹਿਲੇ ਹਫ਼ਤੇ 'ਚ ਮੈਂ ਪੱਕੀਆਂ ਕਰ।
ਵਾਹਿਗੁਰੂ ਜੀ ਕਾ ਖਾਲਸਾ। ਜਿਨ੍ਹਾਂ ਦੀਆਂ ਰੁੜ ਗਈਆਂ ਨੇ ਜੀ, ਜਿਨ੍ਹਾਂ ਦੀਆਂ ਰੁੜ ਗਈਆਂ ਜ਼ਮੀਨਾਂ, ਉਹਨਾਂ ਨੂੰ ਕੀ ਮਿਲੇਗਾ? ਉਹ ਦੱਸ।
ਅਸੀਂ ਅਸੀਂ ਆ ਤੁਸੀਂ ਆਪਣੇ ਆ ਘਰ ਵਾਸਤੇ ਮਾਤਾ ਜੀ,
ਇਹ ਮੈਂ ਘਰ ਵਾਲਾ
ਫੜ ਲੈ ਚੰਗੀ ਤਰ੍ਹਾਂ। ਹਾਂਜੀ।
ਨਹੀਂ, ਜ਼ਮੀਨਾਂ ਰੁੜ ਗਈਆਂ ਨੇ ਜਿਹੜੀਆਂ,
ਓਏ, ਜੇ ਤੁਹਾਨੂੰ ਡੀਜ਼ਲ ਦੀ ਲੋੜ ਹੈ, ਟਰੈਕਟਰ ਦੀ ਲੋੜ ਹੈ, ਠੀਕ ਕਰਨ ਵਾਸਤੇ ਅਸੀਂ ਭੇਜਾਂਗੇ।
ਉਹਨਾਂ ਦਾ ਦਰਿਆ ਹੀ ਪੈ ਗਈਆਂ ਪੈਣੀਆਂ ਨੇ।
ਉਹ ਫਿਰ ਸਰਕਾਰ ਜੀ ਆਪਾਂ ਕਰ ਸਕਦੇ ਹਾਂ, ਹੋਰ ਕੋਈ ਕਰ ਨਹੀਂ ਸਕਦਾ।
ਜਿਹੜਾ
ਹਾਂਜੀ।
ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ, ਪਲੀਜ਼। ਬਾਦਲ ਸਾਹਿਬ, ਬਾਦਲ ਸਾਹਿਬ,
ਕਿ ਖੁੱਲੀ ਜਗ੍ਹਾ ਤੇ ਰੋਕਦੇ ਆ।
ਚਾਰ ਦਿਖਾਏ। ਅਨਮੋਲ ਅੱਗੇ ਆ, ਅਨਮੋਲ ਅੱਗੇ ਆ, ਅਨਮੋਲ ਅੱਗੇ ਆ। ਹਾਂ ਜੀ, ਅਨਮੋਲ ਅੱਗੇ ਆ, ਅੱਗੇ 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 ਨਿਕਲ। ਓਏ, ਅਗਲੇ ਪਾਸੇ ਨਾ, ਗੱਡੀ ਦੇ ਅਗਲੇ ਪਾਸੇ। ਸਰ ਸਰ ਬਾਦਲ ਸਾਹਿਬ, ਕੈਮਰਾਮੈਨ, ਅਸੀਂ ਤੁਹਾਨੂੰ ਇਹ ਪੁੱਛਣਾ, ਮੌਜੂਦਾ ਪਾਰਟੀ ਕਿੱਥੇ ਆ? ਉਹਨੇ ਸਵਾਲ ਕਰਨੇ ਆ ਜੀ।
ਕਿਹੜੀ ਮੌਜੂਦਾ ਪਾਰਟੀ?
ਆਮ ਆਦਮੀ ਪਾਰਟੀ ਵਾਲੇ ਕਿੱਧਰ ਚਲੇ ਗਏ? ਤੁਸੀਂ ਦਿਨ ਭਰ ਰਾਤ ਤੱਕ ਤੁਰੇ ਫਿਰਦੇ ਹੋ।
ਦੇਖੋ ਦੇਖੋ, ਆਮ ਆਦਮੀ ਪਾਰਟੀ ਇੱਥੇ ਲੁੱਟਣ ਆਈ ਸੀ ਤੇ ਆਪਣੇ ਲੁੱਟਣ ਦਾ ਕੰਮ ਕਰ ਰਹੀ ਹੈ।
ਜੀ, ਜੀ ਜੀ।
ਨਾ ਪੰਜਾਬ ਦੀ ਉਹ ਪਾਰਟੀ ਹੈ, ਨਾ ਉਹਨਾਂ ਦੇ ਦਿਲ 'ਚ ਪੰਜਾਬ ਵਾਸਤੇ ਕਦਰ ਹੈ।
ਬਾਦਲ ਸਾਹਿਬ, ਜਿਹੜਾ ਗੁੱਟੀਆਂ ਭਰ ਭਰ ਤੁਸੀਂ ਦੇ ਜਾਂਦੇ ਹੋ, ਬੜਾ ਵੱਡਾ ਜਿਗਰਾ ਚਾਹੀਦਾ।
ਯਾਰ, ਆਹ ਸੇਵਾ ਹੈ, ਜਦੋਂ ਲੋਕਾਂ ਦੇ ਬਹੁਤ ਦੁੱਖ ਚੱਲ ਰਹੀ ਹੈ, ਚੱਲ ਰਿਹਾ ਹੈ।
ਜੀ ਜੀ।
ਜੇ ਮੈਂ ਤਾਂ ਕਹਿੰਦਾ ਜਿਹਦੇ ਕੋਲੇ ਜਿੰਨਾ ਵੀ ਸਾਧਨ ਹੈ, ਉਹ ਮਦਦ ਕਰੋ ਸੰਗਤ ਦੀ ਮਦਦ।
ਜੀ ਜੀ। ਜੀ ਜੀ ਜੀ।
ਮੋਦੀ ਦੀ ਫੇਰੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੁਛ ਦੇ ਕੇ ਨਹੀਂ ਗਏ, ਸੋਲਾਂ ਸੌ ਕਰੋੜ ਕੁਛ ਵੀ ਨਹੀਂ ਹੈ।
ਜੀ ਜੀ।
ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਅਸੀਂ ਮੰਗ ਕਰਦੇ ਸੀ, ਕਿਉਂਕਿ ਆਹ ਸੂਬਾ ਉਹ ਹੈ ਜਿਹਨੇ ਪੂਰੇ ਦੇਸ਼ ਨੂੰ ਅੰਨ ਦਿੱਤਾ ਹੈ, ਦੇਸ਼ ਨੂੰ ਬਚਾਇਆ ਹੈ।
ਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਸੋ ਅੱਜ ਲੋੜ ਹੈ ਦੇਸ਼ ਨੂੰ ਵੀ ਪੰਜਾਬ ਨਾਲ ਖੜਨ।
ਬਾਦਲ ਸਾਹਿਬ, ਮਿੱਟੀ ਨਹੀਂ ਚੱਕਣ ਦਿੰਦੇ ਸੀ ਪਹਿਲਾਂ, ਹੁਣ ਕਹਿੰਦੇ ਚੱਕ ਲਓ। ਜੇ ਜੇ ਇੱਕ ਚੀਜ਼ ਨਾ ਹੁੰਦੀ ਤੇ ਤਾਂ ਵੀ ਪਰਿਵਾਰ ਬਚ ਜਾਂਦੇ।
ਅਸੀਂ ਜੇ ਬਾਰਾਂ ਹਜ਼ਾਰ ਕਰੋੜ ਅੱਜ ਪ੍ਰਧਾਨ ਮੰਤਰੀ ਦੱਸ ਕੇ ਗਿਆ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਕੋਲ ਪਿਆ ਹੈ ਡਿਜ਼ਾਸਟਰ ਵਾਸਤੇ, ਪਰ ਅਫਸੋਸ ਇਸ ਗੱਲ ਦਾ ਇਹਨਾਂ ਨੇ ਦਿਖਾਇਆ ਹੀ ਨਹੀਂ, ਦਿੱਤਾ ਹੀ ਨਹੀਂ ਪੰਜਾਬ ਨੂੰ।
ਜੀ ਜੀ ਜੀ। ਜੀ ਜੀ। ਜੀ ਜੀ।
ਜੇ ਆਮ ਆਦਮੀ ਸਰਕਾਰ ਨੂੰ ਮੈਨੂੰ ਡਰ ਹੈ ਕਿਤੇ ਹੋਰ ਕੱਢ ਕੁੱਢ ਕੇ ਹੋਰ ਕਿਤੇ ਖਰਚ ਚੁੱਕੇ ਹੈ ਤੇ ਆਪਣੇ ਆ ਜਿਹੜਾ ਨੁਕਸਾਨ ਨਹੀਂ ਹੋਣਾ ਸੀ ਜੇ ਪਹਿਲੇ ਰਾਤ ਕਰ ਦਿੰਦੇ।
ਜੀ ਜੀ। ਜੀ ਜੀ। ਜੀ ਜੀ ਜੀ।
ਜੇ ਤੁਹਾਡੀ ਸਰਕਾਰ ਆਉਂਦੀ ਤਾਂ ਕੀ ਉਪਰਾਲਾ ਹੋਊਗਾ ਤੁਹਾਡਾ?
ਅਸੀਂ ਸਾਰਾ ਨਹਿਰੀਕਰਨ ਕਰਾਂਗੇ, ਅਸੀਂ ਜਿਹੜੀ ਜ਼ਮੀਨਾਂ ਕੱਚੀਆਂ ਪੱਕੀਆਂ ਕਰਾਂਗੇ, ਇੱਕ ਬੂੰਦ ਗੰਦਾ ਪਾਣੀ ਨ- ਦਰਿਆਵਾਂ 'ਚ ਨਹੀਂ ਪੈਣ ਦੇਵਾਂਗੇ।
ਜੀ ਜੀ। ਜੀ ਜੀ। ਤੁਹਾਨੂੰ ਲੱਗਦਾ ਗਰੀਬਾਂ ਦੇ ਅਸੀਸਾਂ ਮਿਲ ਰਹੀ ਹੈ ਤੁਹਾਨੂੰ?
ਯਾਰ, ਉਹ ਤਾਂ ਰੱਬ ਨੂੰ।
ਕਾਫੀ ਸੁਖਬੀਰ ਸਿੰਘ ਬਾਦਲ ਜਿਹੜੇ ਅੱਜ ਲੱਖਾਂ ਰੁਪਈਆ ਜਿਹੜਾ ਹੈਗਾ ਉਹ ਵੰਡ ਰਹੇ ਨੇ ਪਿੰਡਾਂ ਦੇ ਵਿੱਚ। ਸੁਖਬੀਰ ਸਿੰਘ ਬਾਦਲ ਸਾਡੇ ਨਾਲ ਜੁੜੇ ਸੀ ਤੇ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਜਿੱਥੇ ਲੱਖਾਂ ਰੁਪਈਆ ਵੰਡ ਰਹੇ ਆ, ਤਾਂ ਅੱਜ ਰੋਕਨ ਉਸ ਦੇ ਵਿੱਚ ਆ ਕੇ ਉਹਨਾਂ ਨੇ ਹੋਰ ਪਰ- ਜਿਹੜੇ ਗਰੀਬਾਂ ਲੋਕਾਂ ਨੂੰ ਪੈਸੇ ਦਿੱਤੇ ਨੇ। ਬੰਨ ਦੀ ਜਿਹੜੇ ਹੈਗਾ ਦੇਖਣ ਵਾਸਤੇ ਪਹੁੰਚੇ ਸੀ ਜਿਹੜਾ ਬੰਨ ਟੁੱਟਿਆ ਸੀ। ਤਾਂ ਸੁਖਬੀਰ ਸਿੰਘ ਬਾਦਲ ਲਗਾਤਾਰ ਪੰਜਾਬ ਦੇ ਵਿੱਚ ਜਿਹੜੇ ਵੀ ਜਿ- ਜਿੱਥੇ ਵੀ ਪਾਣੀ ਆਇਆ, ਉੱਥੇ ਜਾ ਕੇ ਆਪਣੀਆਂ ਸੇਵਾਵਾਂ ਜ਼ਰੂਰ ਨਿਭਾ ਰਹੇ ਨੇ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ Lok insaf Tv, Firozpur.